ਡਾਕਟਰ ਸਾਹਿਬ, ਧੂਰੀ ਕੈਂਪ ਦੇ ਵਿੱਚ ਪਹੁੰਚੇ ਹੋਗੇ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਦੇਖੋ ਜੀ, ਮੰਦਿਰ ਦੇ ਵਿੱਚ, ਹਰੀ ਮੰਦਿਰ ਦੇ ਵਿੱਚ ਕੈਂਪ ਲੱਗ ਰਿਹਾ ਔਰ ਬੜੀ ਸ਼ਰਧਾ ਦੇ ਨਾਲ ਲੋਕ ਆ ਰਹੇ ਨੇ। ਖੂਨਦਾਨ ਇੱਕ ਸਭ ਤੋਂ ਬੜਾ ਦਾਨ ਹੈ। ਇਹ ਖੂਨਦਾਨ ਹੀ ਹੈ ਜਿਹੜਾ ਕਿ ਕਿਸੇ ਲੈਬੋਰਟਰੀ ਦੇ ਵਿੱਚ ਨਹੀਂ ਬਣਾਇਆ ਜਾ ਸਕਦਾ। ਕੁਛ ਦੇਸ਼ਾਂ ਦੇ ਵਿੱਚ ਟਰਾਈ ਹੋ ਰਹੀ ਹੈ, ਜਿੱਦਾਂ ਕਿ ਜਾਪਾਨ ਹੈ, ਕਿ ਸਿੰਥੈਟਿਕ ਬਲੱਡ ਬਾਹਰੋਂ ਤਿਆਰ ਕੀਤਾ ਜਾਵੇ, ਪਰ ਹਾਲੇ ਉਹ ਕਾਮਯਾਬ ਨਹੀਂ ਹੈ ਔਰ ਇਹ ਵੀ ਨਹੀਂ ਪਤਾ ਹੈ ਵੀ ਇਹਦੇ ਕਿੰਨੀ ਕੋਸਟ ਆਊਗੀ, ਵੀ ਫਿੱਟ ਹੁੰਦਾ ਜਾਂ ਨਹੀਂ ਹੁੰਦਾ। ਸੋ ਇਸ ਤੋਂ ਉੱਪਰ ਮੈਂ ਸਮਝਦਾ ਵੀ ਹੋਰ ਕੋਈ ਦਾਨ ਨਹੀਂ ਹੈ।
ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਚਾਹੁੰ- ਦੇਣਾ ਚਾਹੁੰਦੇ ਖੂਨਦਾਨ ਬਾਰੇ?
ਨਵੀਂ ਪੀੜ੍ਹੀ ਨੂੰ ਹਰ ਇੱਕ ਨੂੰ ਚਾਹੀਦਾ ਕਿ ਵੀ ਉਹ ਖੂਨਦਾਨ ਦਿੰਦਾ ਰਹੇ ਤਾਂ ਕਿ ਜਿਹੜੀਆਂ ਕੀਮਤੀ ਜਾਨਾਂ ਉਹਨਾਂ ਨੂੰ ਸੇਵ ਕੀਤਾ ਜਾ ਸਕੇ। ਇੱਕ ਵਿਅਕਤੀ ਹਰ ਤੀਹ ਦਿਨ ਦੇ ਬਾਅਦ, ਹਰ ਤਿੰਨ ਮਹੀਨਿਆਂ ਦੇ ਬਾਅਦ ਬਲੱਡ ਦੇ ਸਕਦਾ ਹੈ।
ਅ, ਪ੍ਰਧਾਨ ਜੀ, ਅੱਜ ਤੁਸੀਂ ਮਹਾਵੀਰ ਮੰਦਿਰ ਵਿੱਚ ਕੈਂਪ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਇਹ ਬਹੁਤ ਹੀ ਵਧੀਆ, ਬਹੁਤ ਸ਼ਲਾਘਾਯੋਗ ਕਦਮ ਹੈ। ਜਿਹੜਾ ਖੂਨਦਾਨ ਦਾ, ਖੂਨ ਦਾ ਦਾਨ ਹੈ, ਇਹ ਸਭ ਤੋਂ ਉੱਤਮ ਦਾਨ ਹੈ, ਕਿਉਂਕਿ ਮਹਾਂਦਾਨ ਹੈ, ਕਿਉਂਕਿ ਕਿਸੇ ਬੰਦੇ ਦੀ ਜ਼ਿੰਦਗੀ ਬਚ ਸਕਦੀ ਹੈ ਇਹਦੇ ਨਾਲ। ਜ਼ਿੰਦਗੀ ਮੌਤ ਦੀ ਲੜਾਈ ਲੜਦਾ ਕੋਈ ਮਰੀਜ਼, ਉਹਦੇ ਵਿੱਚ ਇਹ ਖੂਨਦਾਨ ਆ ਜਿਹੜਾ, ਇਹ ਉਹਦੀ ਜ਼ਿੰਦਗੀ ਲਈ ਸਹਾਈ ਹੋ ਸਕਦਾ। ਇਸ ਲਈ ਇਹ ਬਹੁਤ ਹੀ ਵਧੀਆ ਦਾਨ ਹੈ, ਬਹੁਤ ਹੀ ਵਧੀਆ ਉਪਰਾਲਾ ਹੈ। ਸਾਰੇ ਹੀ ਕਲੱਬ ਸਾਹਿਬਾਨ ਦਾ ਮੈਂ ਬੇਨਤੀ ਕਰਦਾ ਔਰ ਇਹਨਾਂ ਨੂੰ ਵਧਾਈ ਦਿੰਦਾ, ਇਹ ਪਹਿਲਾ ਖੂਨਦਾਨ ਕੈਂਪ ਹੈ।
ਅੱਜ ਦੇ ਯੂਥ ਨੂੰ ਅਕਾਲੀ ਦਲ ਵੱਲੋਂ ਕੀ ਮੈਸੇਜ ਹੈਗਾ?
ਅੱਜ ਦੇ ਯੂਥ ਨੂੰ ਇਹੀ ਕਹਿੰਦੇ ਆ ਜੀ, ਜਿਵੇਂ ਇਹ ਮੁੰ- ਨੌਜਵਾਨਾਂ ਨੇ ਵੱਧ ਤੋਂ ਵੱਧ ਖੂਨਦਾਨ ਕੀਤਾ ਹੈ, ਇਵੇਂ ਜਿਵੇਂ ਖੂਨਦਾਨ ਮੈਂ ਸਾਰੇ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਕਹਿਣਾ ਵੀ ਖੂਨਦਾਨ ਕਰੋ ਔਰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੋ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰੋ, ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਓ। ਇਹੀ ਹੱਥ ਬੰਨ੍ਹ ਕੇ ਬੇਨਤੀ ਹੈ।